ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਪਲੀਜ਼ ਆ ਜੈਕ ਦੀ ਆਵਾਜ਼ ਸਾਡੀ ਇਗਨੋਰ ਕਰਿਓ, ਕਿਉਂਕਿ ਨਾ ਬਾਹਰ ਬੰਬ ਪਟਾਕੇ ਚੱਲਦੇ ਆ ਤੇ ਜੈਕ ਸਾਡਾ ਰੌਲਾ ਪਾਈ ਜਾਂਦਾ। ਮੈਂ ਤੁਹਾਨੂੰ ਦਿਖਾਉਂਦੀ ਇੱਕ ਮਿੰਟ ਬੈਕ ਕੈਮਰਾ ਕਰਕੇ। ਇੱਧਰ ਦੇਖੋ, ਮੰਜੇ ਤੇ ਖੜਾ ਰੌਲਾ ਪਾਉਂਦਾ ਏ ਵੀ ਬਾਹਰ ਬੰਬ ਪਟਾਕੇ ਚੱਲਦੇ ਆ। ਤੇ ਆਪਾਂ ਕਰਨ ਲੱਗੇ ਸੀ ਦੀਵੇ, ਪਰ ਦੀਵਿਆਂ 'ਚ ਪਾ ਲਿਆ ਤੇਲ ਤੇ ਇੱਧਰ ਮੋਮਬੱਤੀਆਂ ਏ। ਪਹਿਲਾਂ ਗੁਰਦੁਆਰੇ ਸਾਹਿਬ ਕਰਿਆ ਆਏ ਸੀਗੇ ਮੋਮਬੱਤੀਆਂ ਹਨਾ, ਤੇ ਹੁਣ ਆਪਾਂ ਦੀਵੇ 'ਚ ਤੇਲ ਪਾ ਲਿਆ। ਪਹਿਲਾਂ ਬਾਹਰ ਦੀਵੇ ਰੱਖਣਾ, ਫਿਰ ਆਪਾਂ ਕੋਠੇ ਉੱਪਰ ਰੱਖਦੇ ਆ। ਤੁਹਾਨੂੰ ਦਿਖਾਉਂਦੇ ਹਾਂ, ਛੋਟਾ ਜਿਹਾ ਵਲੌਗ ਅੱਜ ਬਣਾਉਂਦੇ ਆ। ਤੇ ਕਰਨ ਦੀਵਿਆਂ 'ਚ ਬੱਤੀਆਂ ਰੱਖੀ ਜਾਂਦਾ ਏ। ਉਹ ਜੈਕ ਨੇ ਪਿੰਡ ਚੱਕਣਾ ਲਿਆ ਹੋਇਆ ਸਾਡੇ ਨੇ। ਤੇ ਇੱਧਰ ਕਰਨ ਦੀਵੇ ਜਗਾਈ ਜਾਂਦਾ ਸੀ। ਜੈਕ ਨੇ ਅੱਜ ਨੀ ਮੂੰਹ ਬੰਦ ਕਰਦਾ ਉਹਦਾ। ਕਰਨ ਲੈ ਕੇ ਚੱਲਿਆ ਦੀਵੇ ਕਰਨ, ਤੁਸੀਂ ਦੇਖ ਸਕਦੇ ਹੋ। ਉੱਤੇ ਰੱਖ ਲੈ ਪੁੱਤ, ਕੰਧੋਲੀ 'ਚ ਰੱਖ ਦੋ।
ਨਹੀਂ, ਵਿਚਾਲੇ ਇੱਥੇ।
ਇੱਧਰ ਕਰਨ ਬਾਹਰ ਰੱਖਣ ਲੱਗਿਆ ਦੀਵੇ ਉੱਪਰ। ਧਿਆਨ ਨਾਲ ਪੁੱਤ, ਹੌਲੀ। ਅੱਜ ਹਵਾ ਵੀ ਵਗਦੀ ਆ।
ਉਹ ਚੱਕਰ
ਹੈ। ਹਾਂ, ਇੱਧਰ
ਮੋਮਬੱਤੀਆਂ ਕਾ ਆ ਲੱਗੇ ਫੜਾ ਕੇ ਜਾਣੇ ਚਾਹੀਦੇ।
ਲੈ ਜਾਣਗੇ। ਰੱਖਤੇ ਇੱਧਰ ਆਪਾਂ ਬਾਰਾਂ 'ਚ ਰੱਖਤੇ ਦੀਵੇ ਤੇ ਅੰਦਰ ਰੱਖਤੇ।
ਇੱਧਰ ਵੀ
ਉੱਧਰ ਵੀ ਆਪਣੇ ਸਾਹਮਣੇ ਘਰਾਂ ਦੇ ਦੀਵੇ ਰੱਖੇ ਪਏ ਆ। ਤੇ ਇੱਧਰ ਦੁੱਧ ਵਾਲੇ ਸਾਡੇ ਦੁੱਧ ਲੈ ਕੇ ਨਹੀਂ ਗਏ, ਦੁੱਧ ਆਪਣਾ ਟੰਗਿਆ ਪਿਆ, ਦੁੱਧ ਪਾ ਕੇ ਆ ਕੇ ਲੈ ਜਾਣਗੇ, ਨਹੀਂ ਫਿਰ ਹਨੇਰਾ ਜ਼ਿਆਦਾ ਹੋ ਜਾਂਦਾ।
ਬੋਲੀ ਕਿ ਨਹੀਂ ਜਾਗਦਾ।
ਨਹੀਂ ਜਾਗਦੇ ਪੁੱਤ, ਇਸ ਕਰਨ ਦਾ ਮੂੰਹ ਦੇਖਿਆ। ਤੇ ਹੁਣ ਆਪਾਂ ਰੱਖਣੇ ਆ ਕੋਠਿਆਂ ਉੱਪਰ, ਉੱਥੇ ਕਰਨ ਨੂੰ ਦਿਖਾਉਂਦੇ। ਤੇ ਜੈਕ ਨੇ ਹੁਣ ਥੱਲੇ ਖੜਾ ਰੌਲਾ ਪਾਈ ਜਾਂਦਾ, ਬਾਹਲਾ ਖਰਾਬ ਆ ਗਦੂ ਜੀ। ਹੁਣ 2 ਮਿੰਟ ਚੁੱਪ ਹੋਇਆ, ਹੁਣ ਦੇਖੋ
ਪਟਾਕੇ ਪਟਾਕੇ ਪਟਾਕੇ।
ਪਟਾਕਿਆਂ ਤੋਂ ਬਾਹਲਾ ਡਰਦਾ। ਲੈ ਹੁਣ ਮੰਜੇ ਤੇ ਚੜ ਗਿਆ। ਕੀ ਹੋ ਗਿਆ ਸੀ? ਤੇ ਹੁਣ ਆਪਾਂ ਕੋਠਿਆਂ ਤੇ ਰੱਖਦੇ ਆ। ਕਰਨ ਤੁਸੀਂ ਦੇਖ ਸਕਦੇ ਹੋ ਕੋਠੇ ਉੱਤੇ ਚੜਦਾ, ਕਹਿੰਦਾ ਮੰਮੀ ਕੋਠੇ ਤੇ ਮੋਮਬੱਤੀਆਂ ਲਗਾ ਦਿੰਦੇ ਆ। ਤੇ ਮੈਂ ਕਿਹਾ ਚੱਲ ਠੀਕ ਆ। ਚੜ ਗਿਆ ਕੋਠੇ ਤੇ ਮੋਮਬੱਤੀਆਂ ਲਗਾਉਣ। ਕਰਨ ਉੱਤੇ ਬੈਠਾ ਲਗਾਈ ਜਾਂਦਾ ਏ, ਪਰ ਅੱਜ ਹਵਾ ਵਗਦੀ ਆ ਹੁਣ ਤਾਂ ਹੀ ਕਰਨ ਕਹਿੰਦਾ ਤੇ ਮੋਮਬੱਤੀਆਂ ਲਗਾ ਦਿੰਦੇ ਵੀ ਛੇਤੀ ਵੱਜ ਜਾਣਗੀਆਂ, ਕਿਉਂਕਿ ਕੱਲ ਮੀਂਹ ਪੈ ਕੇ ਹਟਿਆ ਹਨਾ।
ਵੱਧ ਜਾਣਗੀ ਤੇਰੀ, ਵੱਧ ਜਾਣਗੀ,
ਹੈਂ, ਹਾਂ ਫਿਰ ਵੱਜ ਜਾਂਦੇ ਹੁੰਦੇ ਪੁੱਤ ਨਾ ਕਹਿੰਦੇ।
ਬਹੁਤ ਜਾਣਗੀਆਂ।
ਨਹੀਂ ਨਹੀਂ ਵੱਧ ਜਾਣਗੀਆਂ। ਤੇ ਕੱਲ ਫਿਰ ਆਏ ਸੀ, ਕੱਲ ਮੀਂਹ ਬਹੁਤ ਪਿਆ, ਪਰ ਆਪਣੇ ਥੋੜਾ ਹੀ ਸੀਗਾ, ਪਰ ਕਈ ਥਾਂ ਤੇ ਬਹੁਤ ਜ਼ਿਆਦਾ ਗੜੇ ਪਏ ਹਨਾ। ਦੇਖੋ ਕਰਨ ਜਗਾਈ ਜਾਂਦਾ।
ਹਾਂ।
ਜਗ ਪੈਣੀ ਆ ਪੁੱਤ, ਜਗ ਪੈਣੀ ਆ, ਜਗ ਪੈਣੀ ਆ, ਜਗ ਪੈਣੀ ਆ। ਨਾਲ ਮੋਮਬੱਤੀਆਂ ਥੋੜੀਆਂ ਬੁਝਦੀਆਂ ਇਹ। ਕਰਨ ਕਹਿੰਦਾ ਜਿੰਨਾ ਟਾਈਮ ਮੈਂ ਕੋਠੇ ਤੇ ਬੈਠਾ ਉਹਨਾਂ ਟਾਈਮ ਮੈਂ ਬੁਝਣ ਨਹੀਂ ਦੇਣੀਆਂ।
ਦੇਖੋ ਬੈਠਾ ਉੱਤੇ ਕੀ ਕਰਦਾ। ਇਹ ਤਾਂ ਕੰਧ ਦੇ ਨਾਲ ਜੇ ਲਾ ਦੇ ਪੁੱਤ, ਹਵਾ ਨਾਲ ਫਿਰ ਨਾ ਉਹ ਬੁਝਣਗੀਆਂ।
ਲੈ ਨਾ।
ਉਹ ਕੰਧ ਦੇ ਨਾਲ ਲਾ ਦੇ ਪੁੱਤ, ਜਗਣਗੀਆਂ। ਐ ਤਾਂ ਜਗਣਗੀਆਂ ਪੁੱਤ, ਹਵਾ ਕਰਕੇ ਐ ਤਾਂ ਜਗਣਗੀਆਂ। ਹਾਂਜੀ, ਹਵਾ ਬਹੁਤ ਜ਼ਿਆਦਾ ਅੱਜ ਵਗਦੀ ਆ, ਤੁਸੀਂ ਦੇਖ ਸਕਦੇ ਹੋ ਦਰਖਤ ਹਿੱਲਦੇ ਆ। ਤੇ ਇੱਧਰ ਕਰਨ ਲਾਈ ਜਾਂਦਾ ਸੀ ਮੋਮਬੱਤੀਆਂ ਕੋਠੇ ਤੇ, ਬੁਝੀ ਜਾਂਦੀਆਂ, ਪਰ ਉੱਤੇ ਹੀ ਬੈਠਾ ਏ। ਹਾਂਜੀ, ਇੱਕ ਹਨੇਰਾ ਹੋ ਜਾਂਦਾ, ਜੈਕ ਵੀ ਬੋਲੀ ਜਾਂਦਾ ਏ ਪਟਾਕਿਆਂ ਕਾਰਨ। ਕਰਨ ਉੱਪਰ ਬੈਠਾ ਕੋਠੇ ਤੇ ਮੋਮਬੱਤੀਆਂ ਲਗਾਉਂਦਾ ਏ, ਕਿਉਂਕਿ ਹਵਾ ਬਹੁਤ ਜ਼ਿਆਦਾ ਵਗਦੀ ਆ। ਬਸ ਗੁਰਪੁਰਬ ਕਰਕੇ ਬਸ ਛੋਟਾ ਜਿਹਾ ਬਲੌਗ ਸੀ ਅੱਜ ਆਪਾਂ ਬਣਾਇਆ, ਦਿਖਾਈਏ ਤੁਹਾਨੂੰ ਮੋਮਬੱਤੀਆਂ ਲਗਾਉਂਦੇ। ਹਾਂਜੀ ਪੁੱਤ, ਜੈਕ ਕਹਿੰਦਾ ਮੈਨੂੰ ਹੀ ਵਿੱਚ ਦਿਖਾਓ। ਦੇਖੋ ਜੈਕ, ਜੈਕ ਆ ਦੇ, ਹੈਲੋ ਕਰ ਦੋ।
ਓਏ ਹੋਏ ਹੋਏ, ਫਰਕੀ ਗਲੀ ਮੋਮਬੱਤੀ।
ਹਾਂ, ਤੇ ਬਸ ਅੱਜ ਦਾ ਛੋਟਾ ਜਿਹਾ ਬਲੌਗ ਸੀ। ਜੇ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਹਾਂਜੀ, ਇੱਧਰ ਜੈਕ ਆਪਦਾ ਰੌਲਾ ਪਾਈ ਜਾਂਦਾ, ਇਹ ਡਰਦਾ ਏ ਪਟਾਕਿਆਂ ਤੋਂ। ਤੇ ਹਵਾ ਬਹੁਤ ਜ਼ਿਆਦਾ ਵਗਦੀ ਆ। ਕੱਲ ਆਪਣੇ ਮੀਂਹ ਪਿਆ ਸੀ, ਇੱਕਦਮ ਮੀਂਹ ਆ ਗਿਆ, ਹਨੇਰੀ ਮੀਂਹ, ਤੇ ਅੱਜ ਵੀ ਹਵਾ ਵਗਦੀ ਆ, ਪਰ ਦੇਖੋ। ਹਾਂਜੀ, ਹਾਂ ਪੁੱਤ, ਇਹ ਕਹਿੰਦਾ ਕਿਹਨਾਂ ਗੱਲਾਂ ਕਰਦੀ ਆ। ਚਲੋ ਠੀਕ ਆ, ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵਲੌਗ ਜਾਂ ਵੀਡੀਓ ਦੇ ਵਿੱਚ। ਬਾਏ ਬਾਏ, ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਚੁੱਪ ਜੈਕ।